ਬੀਤੇ ਦਿਨ ਪੰਜਾਬ ਦੌਰੇ ਤੇ ਆਏ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਮਿਲਣ ਵਾਲੇ ਕਿਸਾਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਉਹਨਾਂ ਦੱਸਿਆ ਕਿ ਪੀਐਮ ਮੋਦੀ ਨਾਲ ਬਹੁਤ ਹੀ ਵਧੀਆ ਮਾਹੌਲ ਵਿੱਚ ਗੱਲਬਾਤ ਹੋਈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਦਾ ਕਿਸਾਨਾਂ ਪ੍ਰਤੀ ਰਵੱਈਆ ਬਹੁਤ ਵਧੀਆ ਰਿਹਾ। ਹਰ ਇੱਕ ਕਿਸਾਨ ਦੀ ਗੱਲ ਚੰਗੇ ਢੰਗ ਨਾਲ ਸੁਣੀ ਗਈ ਅਤੇ ਹੜ੍ਹਾਂ ਨਾਲ ਹੋਏ ਨੁਕਸਾਨ ਬਾਰੇ ਵੀ ਗੱਲ ਕੀਤੀ ਗਈ। ਉਹਨਾਂ ਦੱਸਿਆ ਕਿ ਉਹ ਪੀਐਮ ਮੋਦੀ ਨੂੰ ਮਿਲ ਕੇ ਸੰਤੁਸ਼ਟ ਨੇ ਤੇ ਉਹਨਾਂ ਨੂੰ ਉਮੀਦ ਹੈ ਕਿ ਪੀਐਮ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨਗੇ। ਉਹਨਾਂ ਕਿਹਾ ਕਿ ਜੋ 1600 ਕਰੋੜ ਰੁਪਏ ਦਾ ਪੈਕੇਜ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਦਿੱਤਾ ਗਿਆ ਏ, ਉਸ ਤੋਂ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਏ ਅਤੇ ਪੀਐਮ ਨੇ ਸਾਡੀ ਉਮੀਦ ਨੂੰ ਪੂਰਾ ਕੀਤਾ ਏ।
ਅਸੀਂ ਉਹਦੇ ਨਾਲ ਪ੍ਰਧਾਨ ਮੰਤਰੀ ਜੀ ਨੂੰ ਮਿਲੇ ਗੁਰਦਾਸਪੁਰ। ਬਹੁਤ ਉਹਨਾਂ ਨੇ ਸਤਿਕਾਰ ਨਾਲ ਸਾਡੇ ਨਾਲ ਗੱਲ ਕੀਤੀ। ਅਸੀਂ ਵੀ ਉਹਨਾਂ ਦਾ ਬਹੁਤ ਇੱਜ਼ਤ ਮਾਣ ਕੀਤਾ। ਐਸੇ ਨੇਤਾ ਹੋਣੇ ਚਾਹੀਦੇ ਆ ਤੇ ਜਿਹੜੇ ਹਰ ਇੱਕ ਕਿਸਾਨ ਦੀ ਗੱਲ ਸੁਣਨ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਨਹੀਂ, ਜਿੰਨਾ ਨੁਕਸਾਨ ਹੋਇਆ ਅਸੀਂ ਵੱਧ ਤੋਂ ਵੱਧ ਮੁਆਵਜ਼ਾ ਤੁਹਾਨੂੰ ਦੇਵਾਂਗੇ, ਕਿ ਜਿੰਨੀ ਕੁ ਤੁਹਾਡੀ ਖੇਤੀ ਖਰਾਬ ਹੋਈ ਹੈ, ਜੋ ਤੁਹਾਡੇ ਮਕਾਨ ਖਰਾਬ ਹੋਏ ਨੇ, ਜੋ ਪੋਲਟਰੀ ਫਾਰਮ ਵਗੈਰਾ, ਜੋ ਪਸ਼ੂ ਵਗੈਰਾ, ਸਾਰਾ ਅਸੀਂ ਤੁਹਾਨੂੰ ਮੁਆਵਜ਼ਾ ਦੇਵਾਂਗੇ।
ਜਿਹੜਾ ਮੋਦੀ ਸਾਹਿਬ ਨਾਲ ਅਸੀਂ ਮਿਲੇ ਆ, ਬਹੁਤ ਚੰਗੀ ਤਰ੍ਹਾਂ ਮਿਲੇ ਆ। ਮੋਦੀ ਸਾਹਿਬ ਨੇ ਸਾਡੀ ਬਹੁਤ ਜ਼ਿਆਦਾ ਦੁੱਖ ਦੇ ਜਿਹੜੀਆਂ ਗੱਲਾਂ ਅਸੀਂ ਸੁਣੀਆਂ ਨੇ। ਉਹਨਾਂ ਕਿਹਾ ਵੀ ਅਸੀਂ ਤੁਹਾਨੂੰ ਹਰ ਗੱਲੋਂ ਪੰਜਾਬ ਦੇ ਨਾਲ ਮੋਢਾ ਲਾ ਕੇ ਖੜੇ ਆ। ਜੇ ਕਹੀਏ ਮੋਦੀ ਸਾਹਿਬ ਨੇ ਸਾਨੂੰ ਇਹ ਫੌਰੀ ਤੌਰ ਤੇ ਜਿਹੜਾ ਪੈਕੇਜ ਦਿੱਤਾ, ਘੱਟ ਦਿੱਤਾ ਵਾ, ਤੇ ਕੋਈ ਏਡੀ ਵੱਡੀ ਗੱਲ ਨਹੀਂ ਗੀ, ਕਿਉਂਕਿ ਪੈਕੇਜ ਉਹਨਾਂ ਫੇਰ ਕਿਹਾ ਦੁਬਾਰੇ ਜਦੋਂ ਰਾਹਤ ਪੰਜਾਬ ਸਰਕਾਰ ਲਿਸਟ ਭੇਜੇਗੀ, ਅਸੀਂ ਫੇਰ ਦਾਂਗੇ ਜਿੰਨਾ ਵੀ ਬਣੇਗਾ। ਤੁਸੀਂ ਇਹ ਫੌਰੀ ਤੌਰ ਤੇ ਜਿਹੜਾ ਪੰਜਾਬ ਸਰਕਾਰ ਨੂੰ ਆਇਆ, ਫੌਰੀ ਤੌਰ ਤੇ ਹੀ ਸਾਨੂੰ ਕਿਸਾਨਾਂ ਨੂੰ ਮਿਲਣਾ ਚਾਹੀਦਾ, ਮਜ਼ਦੂਰਾਂ ਨੂੰ ਮਿਲਣਾ ਚਾਹੀਦਾ, ਦੁਕਾਨਦਾਰਾਂ ਨੂੰ ਮਿਲਣਾ ਚਾਹੀਦਾ। ਜੇ ਅਸੀਂ ਕਹੀਏ ਵੀ ਇਹ ਵੀ ਉਡੀਕਦੇ ਰਹਿਣ ਵੀ ਹੋਰ ਪੈਕੇਜ ਆ ਜੇ, ਹੋਰ ਪੈਕੇਜ ਪਈ ਦੇ ਖਾ ਮੁਆਵਜ਼ਿਆਂ ਨੂੰ, ਤੇ ਫੇਰ ਤੇ ਸਾਡੇ ਤੱਕ ਪਹੁੰਚਣਾ ਹੀ ਨਹੀਂ।
ਮੋਦੀ ਸਾਹਿਬ ਦੇ ਅਗਾੜੀ ਇਹੀ ਮੰਗ ਰੱਖੀ ਵੀ ਸਾਡਾ ਪੂਰਾ ਧਿਆਨ ਰੱਖਿਆ ਜਾਏ, ਸਾਡਾ ਮਦਦ ਕੀਤੀ ਜਾਏ। ਉਹ ਕਹਿੰਦੇ ਵੀ ਮਦਦ ਤੁਹਾਡੀ ਪੂਰੀ ਕਰਾਂਗੇ, ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜੇ ਆ। ਇੰਨਾ ਕੁ ਪੈਸੇ ਦੇ ਕੇ ਤੇ ਬਾਕੀ ਜਿੰਨਾ ਵੀ ਸਰਵਾ ਹੋਇਆ ਨਾ ਕਰਾ ਕੇ ਤੇ ਤੁਸੀਂ ਪ੍ਰਧਾਨ ਸਾਹਿਬ ਨੂੰ ਦੱਸ ਦਿਓ। ਜਾਖੜ ਸਾਹਿਬ ਵੀ ਆਏ ਸੀ, ਉਹਨਾਂ ਨੂੰ ਫਿਰ ਦੱਸਿਆ ਉਹਨਾਂ ਨੂੰ, ਤੇ ਉਹਨਾਂ ਨੇ ਕਿਹਾ ਵੀ ਤੁਹਾਡਾ ਪੂਰਾ ਪੂਰਾ ਜੋ ਵੀ ਮੁਆਵਜ਼ਾ ਉਹ ਦਿੱਤਾ ਜਾਏਗਾ। ਤਾਂ ਅਸੀਂ ਮੰਗ ਕੀਤੀ ਵੀ।